ਚੋਗਾ ਪਾ ਕੇ ਲਿਆ ਭਰਮਾ ਗੱਭਰੂ, ਚੋਗਾ ਪਾ ਕੇ ਲਿਆ ਭਰਮਾ ਗੱਭਰੂ, ਘੰਟੀਆਂ ਵੱਜਣ ਵਿਦੇਸ਼ ਦੀਆਂ। ਨਖਰੋ ਨੀ ਤੇਰੇ ਫਿੱਟ ਹੋਣ ਵਾਸਤੇ ਜੱਟ ਨੇ ਜ਼ਮੀਨਾਂ ਵੇਚਤੀਆਂ। ਨਖਰੋ ਨੀ ਤੇਰੇ ਫਿੱਟ ਹੋਣ ਵਾਸਤੇ ਜੱਟ ਨੇ ਜ਼ਮੀਨਾਂ ਵੇਚਤੀਆਂ।
ਚਲੋ।
ਗੁੰਨ੍ਹਿਆ ਆਟਾ ਘਰ ਨਾ ਪਕਾਵੇਂ ਰੋਟੀਆਂ, ਗੁੰਨ੍ਹਿਆ ਆਟਾ ਘਰ ਨਾ ਪਕਾਵੇਂ ਰੋਟੀਆਂ, ਕੀ ਕਹਿੰਦੀਆਂ ਕਰੀਮਾਂ ਤੇਰੇ ਫੇਸ ਦੀਆਂ। ਨਖਰੋ ਨੀ ਤੇਰੇ ਫਿੱਟ ਹੋਣ ਵਾਸਤੇ ਜੱਟ ਨੇ ਜ਼ਮੀਨਾਂ ਵੇਚਤੀਆਂ। ਨਖਰੋ ਨੀ ਤੇਰੇ ਫਿੱਟ ਹੋਣ ਵਾਸਤੇ ਜੱਟ ਨੇ ਜ਼ਮੀਨਾਂ ਵੇਚਤੀਆਂ। ਛੱਡ ਕੇ ਪੰਜਾਬ ਜਾਣਾ ਸੌਖਾ ਕੰਮ ਨਹੀਂ, ਡਾਲਰਾਂ ਨੇ ਆਉਣਾ ਦੱਸ ਕਿਹੜੇ ਕੰਮ ਨੀ। ਛੱਡ ਕੇ ਪੰਜਾਬ ਜਾਣਾ ਸੌਖਾ ਕੰਮ ਨਹੀਂ, ਡਾਲਰਾਂ ਨੇ ਆਉਣਾ ਦੱਸ ਕਿਹੜੇ ਕੰਮ ਨੀ। ਲੰਘ ਜੂ ਜਵਾਨੀ ਪਿੱਛੇ ਦੇਖਦਿਆਂ। ਨਖਰੋ ਨੀ ਤੇਰੇ ਫਿੱਟ ਹੋਣ ਵਾਸਤੇ ਜੱਟ ਨੇ ਜ਼ਮੀਨਾਂ ਵੇਚਤੀਆਂ। ਨਖਰੋ ਨੀ ਤੇਰੇ ਫਿੱਟ ਹੋਣ ਵਾਸਤੇ ਜੱਟ ਨੇ ਜ਼ਮੀਨਾਂ ਵੇਚਤੀਆਂ। ਗੋਰਿਆਂ ਦੇ ਰਹੇਂਗੀ ਤੂੰ ਭਾਂਡੇ ਮਾਂਜਦੀ, ਬਗਾਨਿਆਂ ਦੇ ਰਹੇਂਗੀ ਤੂੰ ਬੱਚੇ ਸਾਂਭਦੀ। ਗੋਰਿਆਂ ਦੇ ਰਹੇਂਗੀ ਤੂੰ ਭਾਂਡੇ ਮਾਂਜਦੀ, ਬਗਾਨਿਆਂ ਦੇ ਰਹੇਂਗੀ ਤੂੰ ਬੱਚੇ ਸਾਂਭਦੀ। ਗੱਲਾਂ ਤੇਰੇ ਕਰਮਾਂ ਦੇ ਲੇਖ ਦੀਆਂ। ਨੱਡੀਏ ਨੀ ਤੇਰੇ ਫਿੱਟ ਹੋਣ ਵਾਸਤੇ ਜੱਟ ਨੇ ਜ਼ਮੀਨਾਂ ਵੇਚਤੀਆਂ। ਨੱਡੀਏ ਨੀ ਤੇਰੇ ਫਿੱਟ ਹੋਣ ਵਾਸਤੇ ਜੱਟ ਨੇ ਜ਼ਮੀਨਾਂ ਵੇਚਤੀਆਂ। ਨੱਡੀਏ ਨੀ ਤੇਰੇ ਫਿੱਟ ਹੋਣ ਵਾਸਤੇ ਜੱਟ ਨੇ ਜ਼ਮੀਨਾਂ ਵੇਚਤੀਆਂ।